ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਤੁਧ ਭਾਵੈ ਤਾ ਵਾਵ ਹੇ ਗਾਵ ਹੇ, ਤੁਧ ਭਾਵੈ ਜਲ ਨਾਵ ਹੇ। ਜਾ ਤੁਧ ਭਾਵ ਹੇ ਤਾ ਕਰ ਹੇ ਬਿਭੂਤਾ, ਸਿੰਘੀ ਨਾਦ ਵਜਾਵ ਹੇ। ਜਾ ਤੁਧ ਭਾਵੈ ਤਾ ਪੜ੍ਹੇ ਕਤੇਬਾ, ਮੁੱਲਾ ਸੇਖ ਕਹਾਵ ਹੇ। ਜਾ ਤੁਧ ਭਾਵੈ ਤਾ ਹੋਵ ਹੇ ਰਾਜੇ, ਰਸ ਕਸ ਬਹੁਤ ਕਮਾਵ ਹੇ। ਜਾ ਤੁਧ ਭਾਵੈ ਤੇਗ ਵਗਾਵ ਹੇ, ਸਿਰ ਮੁੰਡੀ ਕਟੇ ਜਾਵ ਹੇ। ਜਾ ਤੁਧ ਭਾਵੈ ਜਾਹੇ ਦਿਸੰਤਰੇ, ਸੁਣੇ ਗੱਲਾਂ ਕਰ ਆਵ ਹੇ। ਜਾ ਤੁਧ ਭਾਵੈ ਨਾਏ ਰਚਾਵ ਹੇ, ਤੁਧ ਭਾਣੇ ਤੂੰ ਭਾਵ ਹੇ। ਨਾਨਕ ਏਕ ਕਹੈ ਬੇਨੰਤੀ, ਹੋਰ ਸਗਲੇ ਕੂੜ ਕਮਾਵ ਹੇ। ਮਹੱਲਾ ਪਹਿਲਾ। ਜਾ ਤੂੰ ਵੱਡਾ ਸਭੇ ਵਡਿਆਈਆ, ਚੰਗੈ ਚੰਗਾ ਹੋਈ। ਜਾ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਇ ਨ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਣਾ ਧਾਤ। ਹੁਕਮ ਸਾਜੇ ਹੁਕਮੈ ਵਿੱਚ ਰਖੈ, ਨਾਨਕ ਸੱਚਾ ਆਪੇ। ਪੌੜੀ। ਸਤਿਗੁਰ ਸੇਵੇ ਨਿਸੰਗ ਭਰਮ ਚੁਕਾਈਐ, ਸਤਿਗੁਰ ਆਖੈ ਕਾਰ ਸੋ ਕਾਰ ਕਮਾਈਐ।
ਸਤਿਗੁਰ ਹੋਏ ਦਇਆਲੁ ਤ ਨਾਮ ਧਿਆਈਐ। ਲਾਹਾ ਭਗਤਿ ਸੋ ਸਾਰ ਗੁਰਮੁਖੇ ਪਾਈਐ। ਮਨਮੁਖੇ ਕੂੜ ਗੁਬਾਰ ਕੂੜ ਕਮਾਈਐ। ਸੱਚੇ ਦੈ ਦਰ ਜਾਏ ਸੱਚ ਚਵਾਈਐ। ਸੱਚੈ ਅੰਦਰ ਮਹਲੇ ਸੱਚੇ ਬੁਲਾਈਐ। ਨਾਨਕ ਸਾਚੂ ਸਦਾ ਸਚਿਆਰ ਸੱਚੇ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਕਾਲੇ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰੇ ਉੱਡਰਿਆ। ਕੂੜ ਅਮਾਵਸ ਸਾਚੂ ਚੰਦਰਮਾ, ਦੀਸੈ ਨਾਹੀ ਕਹ ਚੜਿਆ। ਹਉ ਭਾਲੇ ਵਿਕੁਨੀ ਹੋਈ, ਆਧੇਰੈ ਰਾਹ ਨ ਕੋਈ। ਵਿੱਚ ਹਉਮੈ ਕਰੇ ਦੁਖ ਰੋਈ, ਕਹੋ ਨਾਨਕ ਕਿਨ ਵਿਧ ਗਤਿ ਹੋਈ। ਮਹੱਲਾ ਤੀਜਾ। ਕਾਲੇ ਕੀਰਤੇ ਪ੍ਰਗਟੋ ਚਾਨਣ ਸੰਸਾਰੇ, ਗੁਰਮੁਖੇ ਕੋਈ ਉਤਰੈ ਪਾਰੇ। ਜਿਸਨੋ ਨਦਰ ਕਰੇ ਤੇਸੁ ਦੇਵੈ, ਨਾਨਕ ਗੁਰਮੁਖੇ ਰਤਨ ਸੋ ਲੇਵੈ। ਪੌੜੀ। ਭਗਤਾ ਤੈ ਸਹਿ ਸਾਰੀਆ, ਜੋੜ ਕਦੇ ਨ ਆਇਆ। ਕਰਤਾ ਆਪੇ ਅਭੁੱਲ ਹੈ, ਨ ਭੁੱਲੈ ਕਿਸੈ ਦਾ ਭੁਲਾਇਆ। ਭਗਤ ਆਪੇ ਮਿਲਿਅਨ ਜਿਨੀ ਸੱਚੋ ਸੱਚ ਕਮਾਇਆ।
ਸਹਿ ਸਾਰੀ ਆਪੇ ਖੁਆਇਨ, ਜਿਨੀ ਕੂੜ ਬੋਲੇ ਬੋਲੇ ਵੇਖੋ ਖਾਇਆ। ਚੱਲਣ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ। ਭਗਤ ਕਰਨੇ ਹਰਿ ਚਾਕਰੀ, ਜਿਨੀ ਅਨ ਦਿਨ ਨਾਮ ਧਿਆਇਆ। ਦਾਸਨ ਦਾਸ ਹੋਏ ਕੈ, ਜਿਨੀ ਵਿੱਚ ਹੋ ਆਪ ਗਵਾਇਆ। ਉਹਨਾਂ ਖਸਮੈ ਕੈ ਦਰੇ ਮੁਖ ਉਜਲੇ, ਸੱਚੈ ਸ਼ਬਦ ਸੁਹਾਇਆ। ਸ਼ਲੋਕ ਮਹੱਲਾ ਪਹਿਲਾ। ਸਬਾਹੀ ਸਲਾਹ ਜਿਨੀ ਧਿਆਇਆ ਇਕ ਮਾਨੇ, ਸੇਈ ਪੂਰੇ ਸਾਹ ਵਖਤੈ ਉਪਰ ਲੜੇ ਮੋਏ। ਦੂਜੈ ਬਹੁਤੇ ਰਾਹ ਮਨ ਕੀਆ ਮਤੀ ਖਿੰਡੀਆ, ਬਹੁਤ ਪਏ ਅਸਗਾਹ ਗੋਤੇ ਖਾਹੇ ਨ ਨਿਕਲੇ। ਤੀਜੈ ਮੁਹੀ ਗਿਰਾਹ ਭੁਖ ਤਿਖਾ ਦੋਏ ਭੌਕੀਆ, ਖਾਧਾ ਹੋਏ ਸੁਆਹ ਭੀ ਖਾਣੇ ਸਿਓ ਦੋਸਤੀ। ਚੌਥੈ ਆਈ ਊਂਘ ਅੱਖੀ ਮੀਟੇ ਪਵਾਰੇ ਗਿਆ। ਪੀ ਓਠੇ ਵਰਚਿਓ ਨੂੰ ਵਾਦੁ ਸੈ ਵਰਿਆ ਕੀ ਪਿੜ ਬੱਧੀ। ਸਭੇ ਵੇਲਾ ਵਖਤ ਸਭੇ ਜੇ ਅਠੀ ਭਉ ਹੋਏ, ਨਾਨਕ ਸਾਹਿਬ ਮਨ ਵਸੈ ਸੱਚਾ ਨਾਵਣ ਹੋਏ। ਮਹੱਲਾ ਦੂਜਾ। ਸੇਈ ਪੂਰੇ ਸਾਹ ਜਿਨੀ ਪੂਰਾ ਪਾਇਆ, ਅਠੀ ਵੇ ਪਰਵਾਹ। ਰਹਨੇ ਇਕ ਤੈ ਰੰਗੇ, ਦਰਸ਼ਨ ਰੂਪੇ ਅਥਾਹ। ਵਿਰਲੇ ਪਾਈਐ ਕਰਮੇ ਪੂਰੈ ਪੂਰਾ ਗੁਰੂ, ਪੂਰਾ ਜਾ ਕਾ ਬੋਲ। ਨਾਨਕ ਪੂਰਾ ਜੇ ਕਰੇ, ਘਟੈ ਨਾਹੀ ਤੋਲ। ਪੌੜੀ। ਜਾ ਤੂੰ ਤਾ ਕਿਆ ਹੋਰੇ ਮੈਂ ਸੱਚ ਸੁਣਾਈਐ, ਮੁੱਠੀ ਧੰਧੈ ਚੋਰੇ ਮਹਲ ਨ ਪਾਈਐ। ਇਨੈ ਚੇਤੇ ਕਠੋਰੇ ਸੇਵ ਗਵਾਈਐ, ਜੇ ਤੂੰ ਘਾਟੇ ਸਾਚੂ ਨ ਪਾਏ ਸੋ ਭਾਨੇ ਕੜਾਈਐ। ਕਿਉ ਕਰ ਪੂਰੇ ਵਾਟੇ ਤੋਲੇ ਤੋਲਾਈਐ, ਕੋਇ ਨ ਆਖੈ ਘਾਟੇ ਹਉ ਮੈਂ ਜਾਈਐ। ਲਈਐ ਖਰੇ ਪਰਖੇ ਦਰ ਬਿਨਾਈਐ, ਸੌਦਾ ਇਕ ਤੂੰ ਹਟੇ ਪੂਰੇ ਗੁਰੇ ਪਾਈਐ। ਸ਼ਲੋਕ ਮਹੱਲਾ ਦੂਜਾ। ਅੱਠੀ ਪਹਰੀ ਅੱਠ ਖੰਡ, ਨਾਵਾ ਖੰਡ ਸਰੀਰ। ਤਿਸ ਵਿੱਚ ਨੌ ਨਿਧਿ ਨਾਮ ਏਕੋ, ਭਾਲ ਹੈ ਗੁਣੀ ਗਹੀਰ। ਕਰਮਵੰਤੀ ਸਾਲਾਹਿਆ, ਨਾਨਕ ਕਰੇ ਗੁਰ ਪੀਰ। ਚੌਥੈ ਪਹਿਰੇ ਸਬਾਹ ਕੈ, ਸੁਰਤਿਆ ਉਪਜੈ ਚਾਉ। ਤਿਨਾ ਦਰਿਆ ਵਾਸਿਓ ਦੋਸਤੀ, ਮਾਨੇ ਮੋਖੇ ਸੱਚਾ ਨਾਉ। ਉਥੈ ਅੰਮ੍ਰਿਤ ਵੰਡੀਐ, ਕਰਮੀ ਹੋਏ ਪਸਾਉ। ਕੰਚਨ ਕਾਇਆ ਕਸੀਐ, ਵੰਨੀ ਚੜੈ ਚੜਾਉ।
ਜੇ ਹੋਵੈ ਨਦਰ ਸਰਾਫ ਕੀ, ਬਹੜੇ ਨ ਪਾਈ ਤਾਉ। ਸੱਤੀ ਪਹਰੀ ਸਤ ਭਲਾ, ਬਹੀਐ ਪੜਿਆ ਪਾਸੇ। ਉਥੈ ਪਾਪ ਪੁੰਨ ਵਿਚਾਰੀਐ, ਕੂੜੈ ਘਟੈ ਰਾਸੇ। ਉਥੈ ਖੋਟੇ ਸਟੀਐ ਖਰੇ ਕੀਚਹਿ ਸਬਾਸੇ। ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸੇ। ਮਹੱਲਾ ਦੂਜਾ। ਪਾਣ ਗੁਰੂ ਪਾਣੀ ਪਿਤਾ, ਮਾਤਾ ਧਰਤਿ ਮਹਤੁ। ਦਿਨ ਸੁਰਾਤਿ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ, ਵਾਚੇ ਧਰਮ ਹਦੂਰੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰੇ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲੇ। ਨਾਨਕ ਤੇ ਮੁਖ ਉਜਲੇ, ਹੋਰ ਕੇਤੀ ਛੁੱਟੀ ਨਾਲੇ। ਪੌੜੀ। ਸੱਚਾ ਭੋਜਨ ਭਾਉ ਸਤਿਗੁਰ ਦੱਸਿਆ, ਸੱਚੇ ਹੀ ਪਤੀਆਏ ਸੱਚ ਵਿਗਸਿਆ। ਸੱਚੈ ਕੋਟਿ ਗਿਰਾਏ ਨਿਜ ਘਰ ਵਸਿਆ, ਸਤਿਗੁਰ ਤੁਠੈ ਨਾਉ ਪ੍ਰੇਮ ਰਹੱਸਿਆ। ਸੱਚੈ ਦੈ ਦੀਬਾਣੇ ਕੂੜੇ ਨ ਜਾਈਐ, ਝੂਠੋ ਝੂਠ ਵਖਾਣੇ ਸੋ ਮਹਲ ਖੁਆਈਐ। ਸੱਚੈ ਸ਼ਬਦ ਨਿਸ਼ਾਨੇ ਠਾਕ ਨ ਪਾਈਐ, ਸੱਚ ਸੁਣੇ ਬੁਝ ਵਖਾਣੇ ਮਹਲੇ ਬੁਲਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।